ਬੜੇ ਆਪਣੇ ਬਾਈ ਨੇ ਜਿਨ੍ਹਾਂ ਨੇ ਮੇਰੇ ਤੋਂ ਇੱਕ ਸਵਾਲ ਪੁੱਛਿਆ ਸੀਗਾ ਸਵੇਰੇ ਵਾਲੀ ਲਾਈਵ ਦੇ ਵਿੱਚ, ਉਹ ਮੈਂ ਜਵਾਬ ਦੇਣਾ ਚਾਹੁੰਦਾ ਸੀ, ਪਰ ਉਹਦੇ ਵਿੱਚ ਜਾਣੀ ਕਿ ਇੱਕ ਖਿਚੜੀ ਜਿਹੀ ਬਣ ਜਾਣੀ ਸੀ ਜੇ ਮੈਂ ਜਵਾਬ ਦਿੰਦਾ। ਅੱਜ ਆਪਾਂ ਮੇਨ ਟੌਪਿਕ ਇੱਕ ਪੁਆਇੰਟ ਦੇ ਉੱਤੇ ਰੱਖਾਂਗੇ ਤੇ ਉਹੀ ਮੈਂ ਗੱਲ ਕਰੂੰਗਾ। ਲਾਈਵ ਜ਼ਿਆਦਾ ਲੰਬੀ ਨਹੀਂ ਬਣਾਉਂਗਾ ਮੈਂ, ਥੋੜੀ ਬਹੁਤੀ ਗੱਲ ਕਰੂੰਗਾ ਮੈਂ। ਬਹੁਤ ਬਾਈ ਨੇ ਜਿਹੜੇ ਮੇਰੇ ਤੋਂ ਪੁੱਛਦੇ ਨੇ ਵੀ bhai amritpal ਨੂੰ Deep sidhu ਨਾਲ ਮਿਲਾਉਣੇ ਵਾਲਾ ਬੰਦਾ ਕੌਣ ਆ, ਵੀ ਕਿਵੇਂ ਮਿਲਿਆ, ਕਿਹਨੇ amritpal ਨੂੰ Deep sidhu ਤੱਕ ਪਹੁੰਚਾਇਆ। ਮੈਂ ਜਿਹੜੀ ਅੱਜ ਮੈਂ ਤੁਹਾਨੂੰ ਵੀਡੀਓ ਲਾਈਵ ਦੇ ਵਿੱਚ ਗੱਲਬਾਤ ਕਰੂੰਗਾ, ਨਾਲ ਮੈਂ ਪ੍ਰੂਫ ਵੀ ਦਊਂਗਾ ਚੀਜ਼ ਦੇ ਵੀ ਕਿਹੜੇ ਬੰਦੇ ਨੇ ਮਿਲਾਇਆ ਸੀਗਾ। ਪਹਿਲਾਂ amritpal ਦੀ ਗੱਲਬਾਤ ਕਰ ਲਈਏ। ਜੋ ਕੁਛ ਨੇ ਆਪਣੇ ਪੇਪਰਾਂ 'ਚ ਡਿਕਲੇਅਰ ਕੀਤਾ ਵੀ ਭਾਈ ਮੈਂ ਇੱਕ ਜਿਵੇਂ ਜੋ ਬਿਆਨਾਂ ਦੇ ਵਿੱਚ ਕਹਿੰਦਾ ਰਿਹਾ ਵੀ ਭਾਈ ਸਾਡਾ ਉੱਥੇ ਟਰਾਂਸਪੋਰਟ ਬੌਸ ਸੀਗਾ ਤੇ ਦੁਬਈ ਦੇ ਵਿੱਚ ਮੈਂ ਇੱਕ ਮੈਨੇਜਰ ਸੀਗਾ, ਉਹ ਤਕਰੀਬਨ ਸਾਰਿਆਂ ਨੇ ਸੁਣ ਲਈ ਹੋਣੀ ਹੈ ਗੱਲਬਾਤ। ਪਰ ਜੋ ਇਹਨੇ ਆਪਣਾ ਡਿਕਲੇਅਰ ਕੀਤੀ ਹੈ ਚੀਜ਼, ਉਹ ਉਹਦੇ ਵਿੱਚ ਇਹ ਕਹਿੰਦਾ ਵੀ ਭਾਈ ਜਿਵੇਂ ਹੁਣ ਮਤਲਬ ਆਪਣੀਆਂ ਜੋ ਆਪਣੇ ਕੋਲ ਖਬਰਾਂ ਨੇ ਵੀ ਭਾਈ ਇਹ ਇੱਕ ਟੈਕਸੀ ਡਰਾਈਵਰ ਸੀਗਾ ਦੁਬਈ ਦੇ ਵਿੱਚ, ਇੰਟਰਸਟ ਰੱਖਦਾ ਸੀਗਾ ਚੀਜ਼ ਦੇ ਵਿੱਚ। ਹੋ ਸਕਦਾ ਵੀ ਭਾਈ ਕਿਸੇ ਨੇ ਹੋਮਵਰਕ ਇਹਨੂੰ ਦਿੱਤਾ ਹੋਵੇ ਤਿਆਰ ਕਰਨ ਨੂੰ ਵੀ ਭਾਈ ਤੂੰ ਆਹ ਤਿੰਨ ਸਬਜੈਕਟਾਂ ਉੱਤੇ ਪੂਰਾ ਫੁੱਲ ਰੈਡੀ ਹੋ, ਪੂਰਾ ਫੁੱਲ ਤਿਆਰ ਹੋ ਤੇ ਫੇਰ ਤੂੰ ਇਹ ਚੀਜ਼ 'ਚ ਐਂਟਰ ਹੋ ਸਕਦਾ। ਆਜੋ ਆਪਾਂ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਕਰਨੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਲ ਸੀਗੀ, ਸਵਾਲ ਸੀਗਾ ਵੀ bhai amritpal ਨੂੰ Deep sidhu ਨਾਲ ਮਿਲਾਉਣੇ ਵਾਲਾ ਬੰਦਾ ਕੌਣ? ਉਹ ਬੰਦਾ ਕੋਈ ਨਹੀਂ ਸੀਗਾ ਜੀ, ਉਹ ਬੰਦਾ ਸੀਗਾ avtar singh khanda. ਇਹਨੇ amritpal ਨਾਲ ਅਵਤਾਰ ਸਿੰਘ ਜੋ ਖੰਡਾ ਨਾ ਪੁਰਾਣੀ ਕੋਈ ਗੱਲਬਾਤ ਜੋ ਉਹਨਾਂ ਦਾ ਕਲੱਬ ਹਾਊਸ ਹੁੰਦਾ ਸੀਗਾ ਉੱਥੇ ਨਹੀਂ ਹੁੰਦੀ ਹੁੰਦੀ ਸੀਗੀ, ਨਾਲ Deep sidhu ਬਾਈ ਵੀ ਹੁੰਦਾ ਸੀਗਾ, ਹੋਰ ਬਥੇਰੇ ਬੰਦੇ ਹੁੰਦੇ ਸੀਗੇ ਉੱਥੇ। ਇਹ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਹੁੰਦੇ ਸੀਗੇ ਵੀ ਭਾਈ punjab ਬਾਰੇ, punjab ਦੀ ਨਵੀਂ ਚੀਜ਼ ਬਾਰੇ ਆਪਾਂ ਕਿਵੇਂ punjab ਨੂੰ ਮੂਹਰੇ ਕਰ ਸਕਦੇ ਹਾਂ ਜਾਂ punjab ਨੂੰ ਕਿਵੇਂ ਲੈ ਕੇ ਜਾਣਾ। ਆਪਾਂ ਨੂੰ ਪਤਾ ਵੀ ਜਿਹੜਾ Deep sidhu ਸੀਗਾ ਉਹਨੇ ਜਿਹੜੀ ਜਥੇਬੰਦੀ ਬਣਾਈ ਸੀ ਵਾਰਸ punjab ਦੇ, ਉਹ ਇੱਕਣੇ ਨਹੀਂ ਬਣ ਗਈ, ਉਹ ਬਥੇਰੀ ਉਹਨੇ ਜਾਣੀ ਕਿ ਬੰਦੇ ਨੇ ਘਾਲਣਾ ਘਾਲੀ ਆ ਉਹ ਚੀਜ਼ ਦੇ ਵਿੱਚ, ਆਪਣੇ ਆਪ ਦੇ ਜਿਵੇਂ ਕਹਿੰਦੇ ਨੇ ਵੀ ਟੌਰਚਰ ਵੀ ਸਿਹਾ, ਲੋਕਾਂ ਦੀਆਂ ਗਾਲਾਂ ਵੀ ਸੁਣੀਆਂ ਨੇ, ਜਿਵੇਂ ਹੁਣ ਅੱਜ ਕੱਲ੍ਹ ਸਾਨੂੰ ਕੱਢ ਰਹੇ ਨੇ ਤੇ ਤੂੰ ਦੱਲਾ, ਤੂੰ ਬੀਜੇਪੀ ਦਾ। ਫਿਰ ਉਹਨੂੰ ਪੁਲਿਸ ਕਸੇਟੀ ਆਪਣੇ ਪੁਲਿਸ ਦੇ ਵਿੱਚ ਜੋ ਪੁਲਿਸ ਵਾਲਿਆਂ ਨੇ ਚੱਕ ਲਿਆ ਸੀਗਾ ਉਹਨੂੰ, ਝੁੱਗੀਆਂ ਵਿੱਚ ਰਿਹਾ, ਇੱਕ ਹਾਈ ਸਟੈਂਡਰਡ ਦਾ ਬੰਦਾ ਜੋ ਜਿਵੇਂ ਕਹਿੰਦੇ ਵੀ ਵਕੀਲੀ ਜਿਹਦੀ ਕੀਤੀ ਹੋਈ ਸੀਗੀ, ਉਹ ਬੰਦੇ ਨੇ ਬੜੇ ਮਾੜੇ ਦਿਨ ਦੇਖੇ ਨੇ, ਜਾਣੀ ਕਿ ਕਹਿਣ ਦਾ ਮਤਲਬ ਤਾਂ ਕਿਤੇ ਜਾ ਕੇ ਵਾਰਸ punjab ਦੇ ਜਥੇਬੰਦੀ ਉਹ ਬਣੀ ਸੀਗੀ। ਹੁਣ ਗੱਲ ਆ ਜੀ amritpal ਦੇ ਉੱਤੇ। ਇਹਨਾਂ ਤਾਂ ਮੈਂ ਤੁਹਾਨੂੰ ਦੱਸਤਾ ਵੀ ਭਾਈ ਜਿਹੜਾ avtar singh khanda ਦੀਪ ਨੂੰ ਮਿਲਾਉਣੇ ਵਾਲਾ ਬੰਦਾ, avtar singh khanda amritpal ਨੂੰ ਮਿਲਾਉਣੇ ਵਾਲਾ ਬੰਦਾ, ਤੇ ਇਹ ਕਿਹੜੇ ਟੌਪਿਕ ਤੇ ਗੱਲ ਹੋਈ ਸੀਗੀ ਜੋ amritpal ਆ ਉਹ ਕਿਉਂ ਦੀਪ ਨਾਲ ਗੱਲ ਕਰਨੀ ਚਾਹੁੰਦਾ ਸੀਗਾ। ਦੀਪ ਨੇ ਪਹਿਲਾਂ ਇਹਦੀਆਂ ਗੱਲਾਂ ਸੁਣਨੀਆਂ ਬੰਦ ਕਰਤੀਆਂ ਸੀਗੀਆਂ, ਕਿਉਂਕਿ ਜਦ ਕੋਈ ਬੰਦਾ, ਅਸੀਂ ਵੀ ਕਈਆਂ ਨੂੰ ਬਲੌਕ ਕਰ ਦਿੰਦੇ ਆ ਜੇ ਕਿਸੇ ਦਾ ਕੋਈ ਦਿਮਾਗ ਹੈ, ਮਤਲਬ ਜਾਣੀ ਕਿ ਇੱਕ ਟੌਪਿਕ ਤੇ ਬੋਲੀ ਜਾਂਦੇ ਨੇ, ਕੋਈ ਨਿਊਟਰਲ ਹੋ ਕੇ ਨਹੀਂ ਚੱਲਦੇ, ਜਾਂ ਮਤਲਬ ਬੰਦੇ ਤੇ ਗਾਹਾਂ ਦੇ ਬੰਦੇ ਤੇ ਪ੍ਰੈਸ਼ਰ ਪਾ ਜਾਂਦੇ ਨੇ। ਹੁਣ ਇੱਕ ਬੰਦਾ ਕੋਈ ਬੰਦਾ ਕਿਸੇ ਜਥੇਬੰਦੀ ਨੂੰ ਚਲਾਉਣ ਦੀ ਜਾਂ ਉਹਨੂੰ ਸੈੱਟ ਕਰਨ ਦੀ ਜਾਂ ਮੰਨ ਲਾ ਆਪਣੇ ਲੋਕਾਂ ਦੇ ਵਿੱਚ ਗੱਲਾਂ ਬਾਤਾਂ ਸੁਣ ਰਿਹਾ ਵੀ ਇਹਨੂੰ ਕਿਵੇਂ ਆਪਾਂ ਤੋਰੀਏ ਜਾਂ ਕਿਵੇਂ ਇਹਨੂੰ ਗਾਹਾਂ ਖੜਾ ਸਕਦੇ ਹਾਂ ਜਥੇਬੰਦੀ ਨੂੰ। ਇੱਕ ਬੰਦਾ ਮੰਨ ਲਓ ਚਾਹੇ ਬਿਨਾਂ ਮਤਲਬ ਚੱਕ ਕੇ ਫੋਨ ਕਰੀ ਜਾਵੇ, ਮੈਸੇਜ ਕਰੀ ਜਾਵੇ, ਜਾਂ ਮੰਨ ਲਓ ਵੀ ਜਾਣੀ ਕਿ ਫੇਸਬੁੱਕ ਦੇ ਉੱਤੇ ਦੀ ਗੱਲ ਕਰਦਾ ਮੈਂ, ਨੰਬਰ Deep sidhu ਦਾ ਨੰਬਰ ਸੁਣ ਲਓ ਹੁਣ ਪੰਜਾਬੀ ਦੇ ਵਿੱਚ, Deep sidhu ਦਾ ਨੰਬਰ ਅਵਤਾਰ ਸਿੰਘ ਖੰਡੇ ਨੇ Amritpal ਨੂੰ ਦਿੱਤਾ ਸੀਗਾ ਵੀ ਭਾਈ ਟੌਪਿਕ ਕਿੱਥੋਂ ਛਿੜਿਆ ਸੀਗਾ ਇਹ। ਮੈਂ ਕੁਛ ਕੁ ਮਹੀਨੇ ਪਹਿਲਾਂ, ਮੈਂ ਦੁਬਾਰਾ 'ਚ ਫੇਰ ਪਾ ਦੂੰਗਾ, ਮੈਂ ਇੱਕ ਸਕਰੀਨਸ਼ਾਟ ਪਾਇਆ ਸੀਗਾ ਦੋ ਹਜ਼ਾਰ ਕਿਸਾਨੀ ਅੰਦੋਲਨ ਦੇ ਟਾਈਮ ਦੇ ਵਿੱਚ ਉਹ Amritpal ਨੇ ਆਪਣੀ ਆਈਡੀ ਦੇ ਉੱਤੋਂ Deep sidhu ਨੂੰ ਕੀਤਾ ਸੀ। ਜਦ ਇੱਕ ਵਕੀਲ ਨੇ, ਜਦ ਕਿਸਾਨੀ ਅੰਦੋਲਨ ਦੇ ਵਿੱਚ ਕਿਸੇ ਇੱਕ ਬਾਈ ਨੇ ਨਾ ਆਪਣੇ ਖਾਲਿਸਤਾਨ ਦਾ ਨਾਅਰਾ ਲਾਤਾ ਸੀਗਾ ਤੇ ਇੱਕ ਵਕੀਲ ਨੇ ਉਹ ਬੰਦੇ ਨੂੰ ਚੁਕਾਤਾ ਸੀਗਾ, ਤੇ ਉੱਥੇ Amritpal ਨੇ Amritpal ਨੇ Deep sidhu ਨੂੰ ਸਕਰੀਨਸ਼ਾਟ ਮੇਰਾ ਮੇਰੀ ਆਈਡੀ ਦੇ ਉੱਤੇ ਪਿਆ ਵੀ ਹੋਇਆ, ਮੇਰੇ ਕੋਲ ਸਪੈਸ਼ਲ ਵੀ ਪਿਆ, ਉਹ ਮੈਂ ਦੁਬਾਰਾ 'ਚ ਫਿਰ ਚੇਪ ਦੂੰਗਾ ਜੇ ਕਿਸੇ ਨੂੰ ਨਹੀਂ ਸਮਝ ਲੱਗੀ। ਉੱਥੇ Amritpal ਨੇ ਫੇਸਬੁੱਕ ਦੇ ਉੱਤੇ ਦੀਪ ਨੂੰ ਮੈਸੇਜ ਕੀਤਾ ਸੀਗਾ, ਉਹਦੇ ਵਿੱਚ ਲਿਖਿਆ ਗਿਆ ਸੀਗਾ ਭਾਈ ਤੂੰ ਖਾਲਿਸਤਾਨ ਦੇ ਜਿਵੇਂ ਹੁਣ ਮੰਨ ਲਾ ਹੁਣ ਜਿਵੇਂ ਆਮ ਜਿਹੜੀ ਚੀਜ਼ Amritpal ਨੇ ਕੀਤੀ ਆ ਹੁਣ ਬਿਲਕੁਲ ਸੇਮ ਚੀਜ਼ ਵੀ ਭਾਈ ਤੂੰ ਇਹ ਲੋਕਾਂ ਦੇ ਮਗਰ ਲੱਗ ਲੱਗ ਕੇ ਵਕੀਲ ਦੇ ਮਗਰ ਆਪਣੇ ਬੰਦਿਆਂ ਨੂੰ ਚੁਕਾਈ ਜਾਂਦਾ। ਚੱਕਿਆ ਤਾਂ ਕਿਸੇ ਹੋਰ ਤਰੀਕੇ ਨਾਲ ਸੀਗਾ। ਹੁਣ ਦੀਪ ਦੇ ਮਗਰ ਮੰਨ ਲਓ ਵੀ ਜੇ ਸੌ ਜਾਂ ਮੰਨ ਲਾ ਵੀ ਡੇਢ ਸੌ ਜਾਂ ਹਜ਼ਾਰ ਮੁੰਡਾ ਵੀ ਉਹਦੇ ਨਾਲ ਸੀਗਾ, ਆਪਾਂ ਨੂੰ ਪਤਾ ਵੀ ਐਂਡ ਵਾਲੇ ਦਿਨਾਂ ਦੇ ਵਿੱਚ ਦੀਪ ਦੀ ਪੂਰੀ ਫੁੱਲ ਚੜ੍ਹਾਈ ਸੀਗੀ, ਤੇ ਉਹ ਬੰਦੇ ਨੇ ਮੰਨ ਲਓ ਵੀ ਜਾਣੀ ਕਿ ਲੋਕਾਂ ਦੇ ਵਿੱਚ ਹੀ ਰਹਿਣਾ ਸੀਗਾ, ਲੋਕਾਂ ਦੀਆਂ ਗੱਲਾਂ ਵੀ ਸੁਣਨੀਆਂ ਸੀਗੀਆਂ। ਪਰ Amritpal ਵਰਗੇ ਬੰਦੇ ਜਿਹੜੇ ਬਾਹਰ ਬੈਠੇ ਦੁਬਈ ਦੇ ਵਿੱਚ, ਇਹ ਉਹਨੂੰ ਲਗਾਤਾਰ ਮੈਸੇਜ ਜਿਵੇਂ ਫੇਸਬੁੱਕ ਤੇ ਮੈਂ ਕਹਿ ਕੇ ਹਟਿਆ, ਪੁੱਛਦੇ ਸੀ ਵੀ ਆਪਣਾ ਖਾਲਿਸਤਾਨ ਬਾਰੇ ਸਟੈਂਡ ਕਲੀਅਰ ਕਰ। ਪਰ ਦੀਪ ਇਹ ਚੀਜ਼ਾਂ ਦੇ ਵਿੱਚ ਜਾਣੀ ਕਿ ਚਾਹੁੰਦਾ ਸੀਗਾ ਵੀ ਭਾਈ ਆਪਣੇ ਮੁੰਡੇ ਫਸਣ ਨਾ, ਆਪਣੇ ਮੁੰਡੇ ਮਰਨ ਨਾ, ਆਪਾਂ ਕੋਈ ਵੀ ਤਰੀਕਾ ਅਪਣਾ ਕੇ ਗੱਲਬਾਤ ਕਰਕੇ ਸੈਂਟਰ ਨਾਲ ਤਾਂ ਆਪਾਂ ਆਪਣੇ ਹੱਕ ਲੈਣ ਦੇ, ਜਿਵੇਂ ਮੰਨ ਲਓ ਵੀ ਹੱਕਾਂ ਦੇ ਲਈ ਆਪਾਂ ਲੜੀਏ ਜਾਂ ਕਿਸੇ ਸੰਘਰਸ਼ ਤੇ ਆਪਾਂ ਤੁਰੀਏ। ਇਹਦੇ ਵਿੱਚ ਸੀਗੇ ਤਿੰਨ ਕਰੈਕਟਰ, ਇੱਕ ਸੀਗਾ avtar singh khanda, ਇੱਕ ਸੀਗਾ Deep sidhu ਤੇ ਇੱਕ ਸੀਗਾ ਮਤਲਬ ਜਾਣੀ ਕਿ ਆਪਣੇ Amritpal. ਮੈਂ ਵੀਡੀਓ ਸੁਣਾਉਂਦਾ, ਵੀਡੀਓ ਤੋਂ ਬਾਅਦ ਕਰਦੇ ਹਾਂ ਗੱਲ। ਜਿਹੜੀ ਮੈਂ ਤੁਹਾਨੂੰ ਗੱਲ ਕਹਿ ਕੇ ਹਟਿਆ ਉਹ ਵੀਡੀਓ ਲਾਉਂਦੀ ਆ ਚੀਜ਼ ਦੇ ਉੱਤੇ ਮੋਹਰ। ਖੁਦ ਖੁਦ avtar singh khanda interview ਦੇ ਵਿੱਚ ਮੰਨਿਆ ਵੀ ਦੀਪ ਨੂੰ ਮਿਲਾਉਣੇ ਵਾਲਾ ਬੰਦਾ ਮੈਂ ਆ, ਮਤਲਬ ਜਾਣੀ ਕਿ avtar singh khanda, ਤੇ ਇਹਨੇ ਅਵਤਾਰ ਸਿੰਘ ਖੰਡੇ ਨੇ ਹੀ ਦੀਪ ਦਾ ਨੰਬਰ ਦਿੱਤਾ। ਆਜੋ ਕਰਾ ਸੁਣੀਏ ਕੀ ਕਹਿੰਦੇ ਨੇ।
ਉਹਨਾਂ ਨੂੰ ਇਹ ਸੇਵਾ ਦਿੱਤੀ ਗਈ ਹੈ, ਉਹ ਐਵੇਂ ਥੋੜੀ ਵੀ ਇੱਕੋ ਦਮ ਹੀ ਸੇਵਾ ਦਿੱਤੀ ਜੀ। ਉਹ ਸਮੇਂ ਪੰਜ ਬੰਦਿਆਂ ਦੇ ਨਾਮ ਮੂਹਰੇ ਕੀਤੇ ਗਏ ਸੀ ਤੇ ਉਹਨਾਂ ਪੰਜਾਂ ਦੇ ਨਾਲ ਕਲੱਬ ਹਾਊਸ ਤੇ ਗੱਲਬਾਤ ਕੀਤੀ, ਤਾਂ ਉਹ ਪੰਜਾਂ ਦੇ ਵਿੱਚ ਉਹ ਵਿਲੱਖਣਤਾ ਨਹੀਂ ਸੀਗੀ, ਉਹ ਸਮਝ ਹੀ ਨਹੀਂ ਸਕੇ। ਇੱਕ ਨੂੰ ਅਸੀਂ ਇਹ ਸਵਾਲ ਕੀਤਾ ਸੀਗਾ ਬਈ ਤੁਸੀਂ ਉੱਥੇ ਕੰਮ ਕਿਵੇਂ ਕਰੋਗੇ? ਉਹਨਾਂ ਦਾ ਗਾਂਹ ਜਵਾਬ ਸੀ, ਕਹਿੰਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਅਸੀਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰਾਂਗੇ। ਫਿਰ ਮੈਂ ਉਹਨਾਂ ਨੂੰ ਇਹ ਮੈਂ
ਮੈਂ ਨਾਲ ਦੀ ਨਾਲ ਦੱਸਦਾ ਜਾਵਾਂ ਜੀ, ਇਹ ਇੰਟਰਵਿਊ ਦੀਪ ਦੇ ਜਾਣ ਤੋਂ ਬਾਅਦ ਦੀ ਆ, ਦੀਪ ਦੇ ਜਾਣ ਤੋਂ ਬਾਅਦ ਦੀ ਆ। ਇਹਨਾਂ ਨੇ ਆਪਣੇ ਕਲੱਬ ਹਾਊਸ ਜਿੱਥੇ ਗਰੁੱਪ ਦੇ ਵਿੱਚ ਗੱਲਬਾਤ ਕਰਦੇ ਸੀਗੇ, ਇਹਨਾਂ ਨੇ ਬੰਦੇ ਸਿਲੈਕਟ ਕਰਨੇ ਸ਼ੁਰੂ ਕਰਤੇ ਵੀ ਦੀਪ ਤੋਂ ਬਾਅਦ ਵੀ ਕੋਈ ਇਦਾਂ ਦਾ ਬੰਦਾ ਇੰਡੀਆ ਭੇਜਿਆ ਜਾਵੇ, ਜਾਂ ਮੰਨ ਲਓ ਵੀ ਇੰਡੀਆ ਜਿਹੜੀ ਜਥੇਬੰਦੀ ਆ ਦੀਪ ਦੀ, ਉਹ ਕਿਸੇ ਚੰਗੇ ਤਰੀਕੇ ਨਾਲ ਕਿਸੇ ਚੰਗੀ ਸੋਚ ਨਾਲ ਚਲਾਈ ਜਾਵੇ।
ਵੀ ਭਾਈ ਕਿਹੜੇ ਹਿਸਾਬ ਨਾਲ ਵੀ ਚਲਾਈਏ ਇਹਨਾਂ ਨੂੰ ਜਾਂ ਕਿਵੇਂ ਕੋਈ ਇਹਨਾਂ ਨੂੰ ਗਾਹਾਂ ਜਥੇਬੰਦੀ ਨੂੰ ਗਾਹਾਂ ਲਿਜਾ ਸਕਦਾ। ਇਹ ਦੀਪ ਦੇ ਜਾਣ ਤੋਂ ਬਾਅਦ ਦਾ ਇੰਟਰਵਿਊ ਆ, ਜਿਹਦੇ ਵਿੱਚ avtar singh khanda ਜੀ ਆਪ ਕਹਿ ਰਹੇ, ਕਹਿੰਦੇ ਸੀ ਪੰਜ ਬੰਦੇ ਸਿਲੈਕਟ ਕੀਤੇ ਸੀਗੇ ਤੇ ਪੰਜਾਂ ਤੋਂ ਸਵਾਲ ਪੁੱਛੇ। ਸਵਾਲ ਕਿਹੜੇ ਸੀਗੇ? ਇਹ ਪਹਿਲਾ ਸਵਾਲ ਸੀਗਾ ਵੀ ਅਨੰਦਪੁਰ ਸਾਹਿਬ ਦਾ ਮਤਾ ਕਿਹਨੇ ਲਿਖਿਆ ਸੀਗਾ, ਠੀਕ ਆ। ਉਸ ਤੋਂ ਬਾਅਦ ਵਾਲੇ ਜਿਹੜੇ ਸਵਾਲ ਨੇ ਸੁਣ ਲਈ ਆਪਾਂ, ਮੈਂ ਤੁਹਾਨੂੰ ਫਿਰ ਬਾਅਦ ਚ ਆਪਾਂ ਗੱਲ ਕਰਦੇ, ਸੁਣ ਲਓ ਆਜੋ।
ਬਾਈ ਦੀਪ ਸਿੰਘ ਜੀ ਤੇ ਇਸ ਪ੍ਰਸ਼ਾਸਨ ਤੋਂ ਨਿਜਾਤ ਚਾਹੁੰਦੇ ਵੀ ਕੌਮ ਨੂੰ ਇਸ ਪ੍ਰਸ਼ਾਸਨ ਤੋਂ ਇੱਕ ਵੱਖਰਾ ਅਸੀਂ ਆਪਣਾ ਸਿਰਜੀਏ।
ਥੋੜ੍ਹਾ ਜਿਹਾ ਪਿੱਛੇ ਕਰਨਾ, ਫਿਰ ਤੁਹਾਨੂੰ ਸੁਣਨ ਦੇ ਵਿੱਚ ਵਧੀਆ ਲੱਗੂਗਾ ਚੀਜ਼ ਇਹ।
ਅਸੀਂ ਤਾਂ ਉਹ ਪੰਜਾਂ ਦੇ ਵਿੱਚ ਉਹ ਵਿਲੱਖਣਤਾ ਨਹੀਂ ਸੀਗੀ, ਉਹ ਸਮਝ ਹੀ ਨਹੀਂ ਸਕੇ। ਇੱਕ ਨੂੰ ਅਸੀਂ ਇਹ ਸਵਾਲ ਕੀਤਾ ਸੀਗਾ ਬਈ ਤੁਸੀਂ ਉੱਥੇ ਕੰਮ ਕਿਵੇਂ ਕਰੋਗੇ? ਉਹਨਾਂ ਦਾ ਗਾਂਹ ਜਵਾਬ ਸੀ, ਕਹਿੰਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਅਸੀਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰਾਂਗੇ। ਫਿਰ ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਬਾਈ ਦੀਪ ਸਿੰਘ ਜੀ ਤੇ ਇਸ ਪ੍ਰਸ਼ਾਸਨ ਤੋਂ ਨਿਜਾਤ ਚਾਹੁੰਦੇ ਵੀ ਕੌਮ ਨੂੰ ਇਸ ਪ੍ਰਸ਼ਾਸਨ ਤੋਂ ਇੱਕ ਵੱਖਰਾ ਅਸੀਂ ਆਪਣਾ ਸਿਰਜੀਏ, ਅਸੀਂ ਉਹਨੂੰ ਰਿਜੈਕਟ ਕਰਾਂ।
ਹੁਣ ਤੁਸੀਂ ਆਪ ਦੇਖੋ, avtar singh khanda ਜੀ ਆਪ ਮੰਨ ਰਹੇ ਨੇ ਵੀ ਭਾਈ ਜਦ ਬੰਦਿਆਂ ਤੋਂ ਸਵਾਲ ਪੁੱਛੇ ਗਏ ਵੀ ਭਾਈ ਅਨੰਦਪੁਰ ਸਾਹਿਬ ਦਾ ਮਤਾ ਕਿਹਨੇ ਲਿਖਿਆ, ਉਹਨਾਂ ਤੋਂ ਜਵਾਬ ਨਹੀਂ ਦਿੱਤਾ ਗਿਆ। ਉਹ ਕਹਿੰਦੇ ਜੀ ਆਪਣੇ ਖਾਲਸਾ ਜਨਰਲ ਭਿੰਡਰਾਂ ਦੇ। ਉਸ ਤੋਂ ਬਾਅਦ ਦੂਆ ਸਵਾਲ ਪੁੱਛਿਆ ਗਿਆ ਵੀ ਤੁਸੀਂ ਕਿਵੇਂ ਮਤਲਬ ਜਾਣੀ ਕਿ ਵੀ ਇਹ ਜਥੇਬੰਦੀ ਨੂੰ ਗਾਹਾਂ ਕਿਵੇਂ ਤੋਰੋਗੇ। ਇਹ ਲੋਕਾਂ ਨੇ ਜਵਾਬ ਦਿੱਤਾ, ਜਿਹੜੇ ਪੰਜ ਬੰਦੇ ਸੀਗੇ ਉਹਨਾਂ ਨੇ ਜਵਾਬ ਦਿੱਤਾ ਵੀ ਭਾਈ ਅਸੀਂ ਇਹ ਜਿਹੜੀ ਚੀਜ਼ ਹੈ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਜਾਂ ਉੱਥੇ ਦੀ ਗੌਰਮੈਂਟ ਨਾਲ ਮਿਲ ਕੇ ਸ਼ਾਂਤਮਈ ਢੰਗ ਨਾਲ ਗਾਹਾਂ ਤੋਰੋਗੇ। avtar singh khanda ਜੀ ਇੱਥੇ ਕਹਿ ਰਹੇ ਨੇ ਭਾਈ Deep sidhu ਤਾਂ ਇਹ ਚੀਜ਼ ਚਾਹੁੰਦੀ ਨਹੀਂ ਸੀਗਾ। ਇਹਦਾ ਮਤਲਬ ਤੁਸੀਂ ਸਮਝਦੇ ਹੋ ਕੀ ਕਹਿ ਰਹੇ ਨੇ ਇਹ? ਵੀ Deep sidhu punjab ਦੇ, ਇੰਡੀਆ ਦੇ ਪ੍ਰਸ਼ਾਸਨ ਤੋਂ ਲੈ ਕੇ ਇੰਡੀਆ ਦੇ ਸੰਵਿਧਾਨ ਤੋਂ ਲੈ ਕੇ ਹਰੇਕ ਚੀਜ਼ ਦੇ ਉਲਟ ਸੀਗਾ ਬੰਦਾ ਉਹ। ਉਹ ਕਹਿੰਦਾ ਸੀਗਾ ਵੀ ਖਾਲਸਾ ਆਪਣਾ ਕੰਮ ਆਪ ਕਰੇ, ਖਾਲਸਾ ਆਪਣੇ ਡਿਸੀਜਨ ਆਪ ਲਵੇ ਸਾਰਾ। ਇੱਕ ਕਿਉਂ ਕਹਿੰਦਾ ਸੀ ਵੀ ਇੱਕ ਝੰਡੇ ਥੱਲੇ ਇੱਕ ਪੰਥ ਥੱਲੇ ਇਕੱਠੇ ਹੋ ਜਾਓ, ਵੀ ਆਪਾਂ ਨੇ ਸਾਰਿਆਂ ਨੇ ਜਾ ਕੇ ਇਹਨਾਂ ਨੂੰ ਸਵਾਲ ਪੁੱਛਣੇ ਨੇ। ਉਹ ਇਹੀ ਗੱਲਾਂ ਪਿੱਛੇ ਕਹਿੰਦਾ ਸੀਗਾ। ਬਿਲਕੁਲ ਸੇਮ ਚੀਜ਼ avtar singh khanda ਜੀ ਸਮਝਾ ਰਹੇ ਨੇ ਚੀਜ਼ ਦੇ ਵਿੱਚ। ਹੁਣ ਦੇਖੋ, ਇੱਕ ਪਾਸੇ avtar singh khanda ਜੀ ਇਹ ਗੱਲ ਕਹਿ ਰਹੇ ਨੇ, ਦੂਜੇ ਪਾਸੇ amritpal ਮੁੱਖ ਧਾਰਾ ਦੇ ਵਿੱਚ ਐਂਟਰ ਹੋ ਚੁੱਕਿਆ। ਜੇ ਅੱਜ avtar singh khanda ਜੀ ਜਿਉਂਦੇ ਹੁੰਦੇ ਤਾਂ ਇਹਨਾਂ ਨੂੰ ਵੀ ਅੱਜ ਸਵਾਲ ਹੋਣੇ ਸੀ ਪੁਆਇੰਟ ਦੇ ਉੱਤੇ ਵੀ ਤੁਸੀਂ ਦੱਸੋ ਵੀ ਜਿਹੜਾ ਬੰਦਾ ਸਿਲੈਕਟ ਕਰਕੇ ਇੰਡੀਆ ਭੇਜਿਆ punjab ਦੇ ਵਿੱਚ, ਤੁਸੀਂ ਇੱਕ ਪਾਸੇ ਤਾਂ ਖਾਲਿਸਤਾਨ ਦੀ ਗੱਲ ਕਰਦੇ ਹੋ, ਇੱਕ ਪਾਸੇ ਕਹਿੰਦੇ ਵੀ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਹੀ ਗੱਲ ਹੀ ਨਹੀਂ ਕਰਨੀ, ਇੰਡੀਅਨ ਗਵਰਨਮੈਂਟ ਨਾਲ ਹੀ ਰਲ ਕੇ ਤੁਰਨਾ ਹੀ ਨਹੀਂ, ਇੱਕ ਦੂਜੇ ਪਾਸੇ ਤੁਹਾਡਾ ਬੰਦਾ ਇਹਨਾਂ ਦਾ ਐਮਪੀ ਬਣ ਕੇ ਮੂਹਰੇ ਆ ਰਿਹਾ। ਸੋ ਇਹ ਵੀ ਜਿਵੇਂ ਕਹਿੰਦੇ ਵੀ ਸਵਾਲਾਂ ਦੇ ਕਟਹਿਰੇ ਦੇ ਵਿੱਚ ਇਹਨਾਂ ਨੇ ਵੀ ਖੜਨਾ ਸੀਗਾ। ਪਰ ਹੋਇਆ ਕੀ, ਪਹਿਲਾਂ ਸੁਣ ਲਈਏ ਵੀਡੀਓ, ਫਿਰ ਗੱਲ ਕਰਦੇ ਹਾਂ। ਆਜੋ।
ਪੁੱਛਿਆ ਸੀ ਬਈ ਅਨੰਦਪੁਰ ਸਾਹਿਬ ਦਾ ਮਤਾ ਕਿਹਨੇ ਲਿਆ? ਉਹ ਕਹਿੰਦਾ ਸੰਤ ਜਰਨੈਲ ਸਿੰਘ ਜੀ ਨੇ। ਮੈਂ ਕਿਹਾ ਵੀ ਹੁਣ ਐਡੇ ਕੱਚੇ ਬੰਦੇ ਤਾਂ ਨਹੀਂ ਨਾ ਲਿਆਂਦੇ ਜਾ ਸਕਦੇ। ਫਿਰ ਉਦੋਂ ਸਾਰਿਆਂ ਦਾ ਫੈਸਲਾ, ਕਿਉਂਕਿ bhai amritpal singh ਜੀ ਉਹਨਾਂ ਦਾ ਤੇ ਮੇਰਾ ਕਾਫੀ ਪੁਰਾਣਾ ਸਾਡੀ ਗੱਲਬਾਤ ਹੁੰਦੀ ਰਹੀ, ਮਿਲੇ ਨਹੀਂ ਪਰ ਸੋਸ਼ਲ ਮੀਡੀਆ ਰਾਹੀਂ।
ਹੁਣ ਤੁਸੀਂ ਦੇਖੋ ਗਲਤੀ ਕਿੱਥੇ ਹੋਈ ਆ, ਗਲਤੀ ਕਿਹੜੀ ਜਗ੍ਹਾ ਤੇ ਹੋਈ ਆ। ਭਾਈ avtar singh khanda ਜੀ ਆਪਣੇ ਮੂੰਹ, ਇਹਨਾਂ ਦੇ ਬਿਆਨ ਨੇ, ਮੈਂ ਆਪਣੇ ਕੋਲੋਂ ਨਹੀਂ ਬਣਾਏ, ਇਹਨਾਂ ਦੇ ਬਿਆਨ ਨੇ ਇੰਟਰਵਿਊ ਦੇ ਵਿੱਚ। ਕਹਿੰਦੇ amritpal ਨੂੰ ਅਸੀਂ ਕਦੇ ਮਿਲੇ ਹੀ ਨਹੀਂ। amritpal ਨੂੰ ਨਾ ਤਾਂ ਕਦੇ Deep sidhu ਮਿਲਿਆ, ਨਾ ਕਦੇ avtar singh khanda ਜੀ ਮਿਲੇ ਨੇ, ਪਰ ਇਹਨਾਂ ਨੇ ਉਹ ਸਿਲੈਕਟ ਕਰ ਲਿਆ ਗੱਲਾਂ ਦੇ ਉੱਤੇ, ਫੋਨ ਦੇ ਉੱਤੇ। ਹੁਣ ਮੰਨ ਲਓ ਜੇ ਕੋਈ ਬੰਦਾ ਮੇਰੇ ਨਾਲ ਗੱਲ ਕਰਦਾ, ਹੁਣ ਕਈ ਬੰਦਿਆਂ ਦੀ ਮੇਰੇ ਨਾਲ ਘੱਟੋ ਘੱਟ ਘੰਟਾ ਘੰਟਾ ਡੇਢ ਘੰਟਾ ਗੱਲ ਹੁੰਦੀ ਆ, ਉਹਨਾਂ ਦੇ ਵਿਚਾਰ ਮੈਨੂੰ, ਮੇਰੇ ਵਿਚਾਰ ਉਹਨਾਂ ਨੂੰ ਵਧੀਆ ਲੱਗਦੇ ਨੇ, ਉਹ ਐਂਡ ਤੇ ਕਹਿ ਕੇ ਹੈ ਨੇ ਬਾਈ ਤੂੰ ਵੀ ਆਪਣੀ ਜਗ੍ਹਾ ਤੇ ਸਹੀ ਆ। ਇਹਦਾ ਮਤਲਬ ਇਹ ਨਹੀਂ ਬਣਦਾ ਜਦ ਤੱਕ ਉਹ ਮੈਨੂੰ ਫਿਜ਼ੀਕਲੀ ਨਹੀਂ ਮਿਲਦੇ, ਮੇਰੇ ਕੋਲ ਆ ਕੇ ਬੈਠ ਕੇ ਗੱਲ ਨਹੀਂ ਕਰਦੇ, ਇੱਕ ਕੌਮ ਨੂੰ ਇੱਕ ਕੌਮ ਨੂੰ ਕਿਸੇ ਚੀਜ਼ ਦਾ ਲੀਡਰ ਜਾਂ ਦੇਣਾ ਹੁੰਦਾ ਨਾ, ਕੌਮ ਦੇ ਜੋ ਪੁਰਾਣੇ ਬਜ਼ੁਰਗ ਹੁੰਦੇ ਨੇ, ਜਿਨ੍ਹਾਂ ਨੇ ਉਹ ਚੀਜ਼ਾਂ ਸੰਤਾਪ ਹੰਢਾਇਆ ਹੁੰਦਾ ਨਾ, ਉਹਨਾਂ ਦੇ ਵਿੱਚ ਬੈਠ ਕੇ ਮੀਟਿੰਗ ਕਰਨੀ ਚਾਹੀਦੀ ਹੈ। ਪਰ ਇਹਨਾਂ ਨੇ ਦੂਜੇ ਲੋਟੇ ਸਿਲੈਕਟ ਕਰ ਲਿਆ। ਗਾਹਾਂ ਸੁਣੀਏ ਕੀ ਕਹਿੰਦੇ ਨੇ ਉਹ।
ਕਈ ਵਾਰ ਗੱਲਬਾਤ ਹੁੰਦੀ ਤੇ ਬਾਈ ਦੀਪ ਸਿੰਘ ਜੀ ਉਹਨਾਂ ਨੂੰ ਵੀ ਉਦੋਂ ਪਹਿਲੀ ਵਾਰ ਜਦੋਂ ਇਹਨਾਂ ਦੀ ਗੱਲਬਾਤ ਹੋਈ ਹੈ, ਤੁਹਾਨੂੰ ਯਾਦ ਹੋਣਾ ਕਿਸਾਨੀ ਮੋਰਚੇ ਸਮੇਂ ਇੱਕ ਨੌਜਵਾਨ ਨੂੰ ਪੁਲਿਸ ਨੂੰ ਫੜਾਤਾ ਸੀ ਵੀ ਇਹਨੇ ਖਾਲਿਸਤਾਨ ਦੇ ਨਾਅਰੇ ਲਾਏ, ਇੱਕ ਉੱਥੋਂ ਵਕੀਲ ਨੇ। ਉਦੋਂ ਮੈਨੂੰ ਭਾਈ Amritpal singh ਉਹਨਾਂ ਦਾ ਮੈਸੇਜ ਆਉਂਦਾ ਕਿ ਵੀ ਦੀਪ ਨਾਲ ਮੈਂ ਗੱਲ ਕਰਨੀ ਹੈ, ਮੈਨੂੰ ਨੰਬਰ ਦਿਓ। ਮੈਂ ਬਾਈ ਦੀਪ ਨੂੰ ਵੀ ਉਹਨਾਂ ਦਾ ਨੰਬਰ ਤੇ ਇਹਨਾਂ ਨੂੰ ਸੈਂਡ ਕੀਤਾ।
ਆਹ ਲੋ ਜੀ, ਬਿਲਕੁਲ ਕਲੀਅਰ ਹੋ ਗਿਆ, Amritpal ਕੋਲ Deep sidhu ਦਾ ਫੋਨ ਨੰਬਰ ਤੱਕ ਨਹੀਂ ਸੀਗਾ। ਤੁਸੀਂ ਆਪੇ ਸੁਣ ਲਓ, ਆਪੇ ਸੋਚ ਲਿਓ, ਆਪਣਾ ਦਿਮਾਗ ਵਰਤ ਲਿਓ। ਨੰਬਰ ਕਿਹਨੇ ਦਿੱਤਾ? ਅਵਤਾਰ ਸਿੰਘ ਖੰਡੇ ਨੇ। ਅਵਤਾਰ ਸਿੰਘ ਖੰਡਾ ਕੌਣ ਸੀਗਾ? ਦੀਪ ਦਾ ਬੈਸਟ ਫਰੈਂਡ ਕਹਿ ਸਕਦੇ ਹਾਂ ਆਪਾਂ, ਭਾਈ ਲਾ ਲਓ, ਬੈਸਟ ਫਰੈਂਡ ਲਾ ਲਓ, ਇਹਨਾਂ ਦੀ ਆਪਸ ਦੇ ਵਿੱਚ ਹੁੰਦੀ ਸੀ ਗੱਲ। ਅਵਤਾਰ ਸਿੰਘ ਖੰਡੇ ਨੇ ਦੀਪ ਨੂੰ ਕਿਹਾ ਵੀ ਇੱਕ ਬੰਦਾ ਦੁਬਈ 'ਚ ਬੈਠਾ ਮੁੰਡਾ, ਵੀ ਭਾਈ ਉਹਦੀ ਵਿਚਾਰ ਸੁਣੋ, ਉਹਦੇ ਵਿਚਾਰ ਸੁਣੋ, ਉਹ ਵਧੀਆ ਨੌਲੇਜ ਰੱਖਦਾ, ਉਹ ਚੀਜ਼ ਦੇ ਟੌਪਿਕ ਤੇ ਬੋਲਣਾ ਚਾਹੁੰਦਾ। ਹੁਣ ਦੁਬਈ ਵਾਲਾ ਮੁੰਡਾ ਕੌਣ ਸੀਗਾ? Amritpal. Amritpal ਇਹੀ ਮੈਂ ਕਿਉਂ ਕਹਿਣਾ, ਜਿਹੜਾ ਦੁਬਈ ਆ ਨਾ, ਦੁਬਈ ਏਜੰਸੀਆਂ ਦਾ ਦੁਬਈ ਗੜ੍ਹ ਆ। Punjab 'ਚ ਮੁੱਦੇ ਕਿਹੜੇ ਨੇ? Punjab 'ਚ ਮੁੱਦੇ ਹੈਗੇ ਨੇ ਇੱਕ ਖਾਲਿਸਤਾਨ ਦਾ, ਇੱਕ ਮੁੱਦਾ ਹੈਗਾ Punjab ਦੇ ਵਿੱਚ ਬੰਦੀ ਸਿੰਘਾਂ ਦਾ, ਤੀਜਾ ਮੁੱਦਾ ਹੈਗਾ Punjab ਦੇ ਵਿੱਚ ਬੇਅਦਬੀ ਦਾ, ਚੌਥਾ ਮੁੱਦਾ Punjab ਦੇ ਵਿੱਚ ਹੈਗਾ ਆਪਣੇ ਜਿਵੇਂ ਕਹਿੰਦੇ ਨੇ ਵੀ ਅਨੰਦਪੁਰ ਸਾਹਿਬ ਦੇ ਮਤੇ ਵਾਲਾ ਵੀ ਮੁੱਦਾ ਨਾਲ ਚੱਲਦਾ, ਵੀ ਭਾਈ ਜਿਹੜੀ ਸਿੱਖ ਕੌਮ ਆ ਅਨੰਦਪੁਰ ਸਾਹਿਬ ਦਾ ਮਤਾ ਚਾਹੁੰਦੀ ਆ, ਵੀ ਭਾਈ ਜਿਹੜਾ ਕਪੂਰ ਸਿੰਘ ਜੀ ਨੇ ਲਿਖਿਆ ਸੀਗਾ ਸਾਨੂੰ ਉਹੀ ਚਾਹੀਦਾ। ਪਰ ਪ੍ਰੋਬਲਮ ਕਿੱਥੇ ਆ? ਇਹਨਾਂ ਨੇ ਚਾਰ ਸਬਜੈਕਟ ਨੂੰ ਤਿਆਰ ਕਰਨ ਨੂੰ ਦਿੱਤੇ। ਮੈਂ ਕਿਉਂ ਕਹਿੰਦਾ ਹੁੰਨਾ ਵੀ ਚੀਜ਼ ਸਮਝਿਆ ਕਰੋ, ਸੁਨਹਿਰੀਓ ਚੱਕਿਆ ਕਰੋ, ਪੜ੍ਹਿਆ ਕਰੋ, ਤੁਹਾਨੂੰ ਸਾਰੀ ਚੀਜ਼ ਦੀ ਨੌਲੇਜ ਆ ਜਾਣੀ ਆ, ਸਾਰਾ ਕੁਝ ਮੂਹਰੇ ਖੁੱਲ੍ਹਾ ਪਿਆ। ਆਹ ਲੋਕ ਹਾਂ ਸੁਣੀ ਕੀ ਕਹਿੰਦੇ ਨੇ।
ਬਾਈ ਦੀਪ ਨੂੰ ਉਦੋਂ ਵੀ ਕਿਹਾ ਕਿ ਮੈਂ ਕਿਹਾ ਵੀ ਆਹ ਬੰਦਾ ਜਿਹਨੇ ਫੈਸਲਾ ਇਹ ਗਲਤ ਹੈ ਇਹਨੇ ਲਿਆ। ਫਿਰ ਆਪਾਂ Bhai Amritpal Singh ਉਹਨਾਂ ਦੀ ਵੀ ਗੱਲ ਹੁੰਦੀ ਤੇ ਬਾਈ ਦੀਪ ਸਿੰਘ ਜੀ ਉਹਨਾਂ ਨੇ ਉਸ ਵਕੀਲ ਨੂੰ ਉਦੋਂ ਹੀ ਕੱਢਤਾ ਸੀ ਬਾਹਰ। ਤਾਂ ਉਦੋਂ ਫਿਰ ਇਹਨਾਂ ਦੀ ਆਪਸ ਵਿੱਚ ਗੱਲਬਾਤ ਸਾਂਝੀ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਜਦੋਂ ਹੁਣ ਜੇ ਆਪਾਂ ਪ੍ਰੇਮ ਪਿਆਰ ਹੋਵੇ ਤਾਂ ਤੁਸੀਂ ਮੈਨੂੰ ਕਹੋਗੇ ਕਿ ਫਲਾਨਾ ਬੰਦਾ ਜੀ ਇਹਦੇ ਨਾਲ ਤੁਸੀਂ ਗੱਲਬਾਤ ਕਰਿਓ, ਨਿਸ਼ਚਿੰਤ ਹੋ ਕੇ ਆਪਣਾ ਬਹੁਤ। ਤੇ ਫਿਰ ਜਦੋਂ ਮੈਂ ਉਹਨਾਂ ਨਾਲ ਗੱਲ ਕਰਨ ਲੱਗੂਗਾ ਤੇ ਮੈਨੂੰ ਲੱਗੂ ਇਹ ਬੰਦਾ ਤਾਂ ਵਾਕਈ ਵਧੀਆ ਥਿੰਕ ਟੈਂਕ ਹੈ, ਬਹੁਤ ਨੌਲੇਜ ਰੱਖਦਾ, ਤੇ ਉਹੀ ਪਿਆਰ ਵੱਧ ਜਾਂਦਾ ਹੁੰਦਾ। ਇਸੇ ਕਰਕੇ ਉਦੋਂ ਭਾਈ Amritpal Singh ਜੀ ਨੂੰ ਇਹ ਸੇਵਾ ਮੁੱਖ ਸੇਵਾਦਾਰ ਦੀ ਦਿੱਤੀ ਗਈ ਸੀਗੀ। ਤੇ ਇਸੇ ਕਰਕੇ ਸਾਡਾ ਇਹ ਫਰਜ਼ ਬਣਦਾ ਹੈ ਵੀ ਜੇ ਉਹਨਾਂ ਨੂੰ ਸੇਵਾ ਦਿੱਤੀ ਗਈ ਹੈ ਤਾਂ ਉਹਨਾਂ ਦੇ ਨਾਲ ਖੜੀਏ ਹਰ ਪੱਖ ਤੋਂ।
ਆਇਓ ਜੀ, ਇਹ ਸੀਗੀ ਵੀਡੀਓ। ਹੁਣ ਕਰ ਲਈਏ ਆਪਾਂ ਗੱਲ ਇਹਦੇ ਉੱਤੇ। ਇਹ ਗੱਲ ਬਿਲਕੁਲ ਕਲੀਅਰ ਹੋ ਚੁੱਕੀ ਆ। ਭਾਈ ਅਵਤਾਰ ਸਿੰਘ ਖੰਡਾ ਜੀ ਨੇ ਆਪਣੀ ਇੰਟਰਵਿਊ ਦੇ ਵਿੱਚ ਕਲੀਅਰ ਕਰਤੀ ਵੀ ਭਾਈ ਅਸੀਂ ਜਦ ਦੀਪ ਨਾਲ Amritpal ਦੀ ਡਾਇਰੈਕਟ ਗੱਲ ਹੋਣ ਲੱਗੀ ਤਾਂ Amritpal ਡਾਇਰੈਕਟ ਗੱਲ ਕਰਨ ਲੱਗਿਆ Deep sidhu ਨਾਲ। avtar singh khanda ਜੀ ਇੱਕ ਪਾਸੇ ਹੋ ਗਏ, ਦੋਹਾਂ ਦੇ ਵਿਚਾਰ ਮਿਲੇ। ਦੀਪ ਨੇ ਸੁਣਿਆ ਇਹਨੂੰ ਕੀ ਕਹਿੰਦਾ ਸੀਗਾ। ਦੀਪ ਨੂੰ ਕੁਝ ਚੀਜ਼ਾਂ ਨੈਗੇਟਿਵ ਲੱਗੀਆਂ ਵੀ ਬੰਦਾ ਕੋਈ ਪਲੈਂਟਡ ਬੰਦਾ ਹੋ ਰਿਹਾ ਹੈ, ਵੀ ਜਿਹੜੇ ਹਿਸਾਬ ਨਾਲ ਬੰਦਾ ਕੱਲੀ ਕੱਲੀ ਗੱਲ, ਜਿਵੇਂ ਮੈਂ ਇੱਕ ਵੀਡੀਓ ਹੋਰ ਪਾਈ ਸੀ, ਧਿਆਨ ਨਾਲ ਜਾ ਕੇ ਸੁਣਿਓ, ਹਜੇ ਵੀ ਮੇਰੀ ਆਈਡੀ ਦੇ ਉੱਤੇ ਪਈ ਆ, ਜਿਹਦੇ ਵਿੱਚ Amritpal ਜਦ ਇਹਦੇ ਵਾਲ ਕੱਟੇ ਹੁੰਦੀ ਸਾਡੇ ਵਾਂਗੂ, ਦੁਬਈ ਦੇ ਵਿੱਚ ਬੈਠਾ ਟੈਕਸੀ ਦੇ ਵਿੱਚ ਇੱਕ ਵੀਡੀਓ ਬਣਾ ਰਿਹਾ, ਜਿਹਦੇ ਵਿੱਚ ਇਹ ਕਹਿ ਰਿਹਾ ਵੀ ਮੇਰੇ ਕੋਲ ਖਾੜਕੂਆਂ ਦਾ ਸਾਰਾ ਡਾਟਾ ਪਿਆ ਜੋ ਆਪਣੇ Punjab ਦੇ।
ਹੁਣ ਮੈਨੂੰ ਕੋਈ ਬੰਦਾ ਕਹਿੰਦਾ ਵੀ ਚੱਲ ਭਾਈ ਤੇਰੇ ਲਈ ਅਸੀਂ ਦਰਵਾਜ਼ੇ ਖੋਲਦੇ ਆਂ, ਵੀ ਦਰਵਾਜ਼ੇ ਖੋਲਦੇ ਆਂ, ਵੀ ਤੂੰ ਸਾਡੇ ਲਈ ਸਿਰਫ ਤਿੰਨ ਸਬਜੈਕਟ ਤਿਆਰ ਕਰਨੇ ਨੇ। ਤਿੰਨ ਸਬਜੈਕਟ ਕਿਹੜੇ ਨੇ? ਵੀ ਤੈਨੂੰ ਪ੍ਰਮੋਟ ਵੀ ਕਰਾਂਗੇ। ਏਜੰਸੀਆਂ, ਮੈਂ ਏਜੰਸੀਆਂ ਵੱਲੋਂ ਬੋਲ ਰਿਹਾ ਮੈਂ, ਇਹ ਕਿਉਂ ਚੀਜ਼ਾਂ ਕਹਿ ਰਹੇ ਨੇ? ਜੇ ਅੱਜ ਮੈਂ ਫੇਰ ਕਹਿਣਾ, ਜੇ avtar singh khanda ਜੀ, ਮੈਂ ਉਦਣ ਕਿਉਂ ਕਹਿੰਦਾ ਸੀ ਵੀ ਦਸ ਪਰਸੈਂਟ ਗਲਤੀ ਅਵਤਾਰ ਸਿੰਘ ਖੰਡੇ ਜੀ ਦੀ ਵੀ ਬਣਦੀ ਆ, ਕਿਉਂਕਿ ਇਹਦੇ ਵਿੱਚ ਹੁਣ ਜਿਵੇਂ ਅਵਤਾਰ ਸਿੰਘ ਖੰਡਾ ਜੀ ਦੀ ਮਾਤਾ ਜੀ ਦੇ ਬਿਆਨ ਆਏ ਨੇ, ਉਹ ਕਿਉਂ ਪਿੱਟਦੇ ਨੇ, ਉਹ ਉਹ ਕਿਉਂ ਰੋਂਦੇ ਨੇ ਉਹ? ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੇ ਬੰਦੇ ਨੂੰ ਬਣਾਉਣੇ ਵਾਲਾ ਉਹਦਾ ਮੁੰਡਾ, ਉਹਨਾਂ ਨੇ Amritpal ਵਰਗਿਆਂ ਨੇ ਅਵਤਾਰ ਸਿੰਘ ਖੰਡੇ ਦੀ ਸੂਹ ਏਜੰਸੀਆਂ ਨੂੰ ਕਿਵੇਂ ਦਿੱਤੀ ਆ? ਇਹ ਸੀਗਾ ਉਹਨਾਂ ਦਾ ਸਵਾਲ। ਕਿਵੇਂ ਪਤਾ ਲੱਗਿਆ ਉਹਨਾਂ ਨੂੰ ਵੀ ਰਣਜੋਤ ਸਿੰਘ, ਜਿਵੇਂ ਮੈਂ ਕਹਿਣਾ ਹੁੰਦਾ ਅਵਤਾਰ ਸਿੰਘ ਖੰਡਾ ਰਣਜੋਤ ਸਿੰਘ ਦੇ ਨਾਂ ਦੇ ਉੱਤੇ ਰਹਿੰਦਾ ਸੀਗਾ, ਇਹਨਾਂ ਨੂੰ ਕਿਵੇਂ ਪਤਾ ਲੱਗਿਆ ਵੀ ਭਾਈ ਇਹ ਬੰਦਾ? ਇੱਕ ਚੀਜ਼ ਹੋਰ ਤੁਹਾਨੂੰ ਮੈਂ ਯਾਦ ਕਰਾ ਦਿੰਦਾ, ਕਈਆਂ ਦੇ ਪਤਾ ਵੀ ਹੋਣਾ, ਜਦ ਆਪਣੇ ਸਾਰਾ ਕੇਸ ਹੋਇਆ ਆ, Amritpal ਨੂੰ ਏਜੰਸੀਆਂ ਨੇ ਫੜ ਲਿਆ, ਤੇ ਏਜੰਸੀਆਂ ਤੋਂ ਫੜਨ ਤੋਂ ਬਾਅਦ ਆਪਣੇ ਦੋ ਬੰਦੇ ਆਪਣੇ ਤੋਂ ਵਿਛੜੇ ਨੇ। ਕਿਹੜੇ ਬੰਦੇ ਨੇ ਉਹ? ਜਿਹੜੇ ਬੰਦੇ ਕੌਮ ਦੇ ਚੰਗੇ ਤਕੜੇ ਬੁਲਾਰੇ ਸੀਗੇ, ਜਿਹੜੇ ਨੌਲੇਜ ਪੂਰੀ ਰੱਖਦੇ ਸੀਗੇ, ਉਹ ਬੰਦਿਆਂ ਦੇ ਨਾਂ ਕੌਣ ਕੌਣ ਨੇ? Amritpal ਦੇ ਏਜੰਸੀਆਂ ਦੇ ਅੰਦਰ ਜਾਣ ਤੋਂ ਬਾਅਦ ਕਿਹੜੇ ਕਿਹੜੇ ਬੰਦੇ ਨੇ ਉਹ? ਇੱਕ ਹੈਗਾ ਭਾਈ ਨਿੱਜਰ ਕੈਨੇਡਾ ਤੋਂ, ਬਹੁਤ ਤਕੜਾ ਬੁਲਾਰਾ ਸੀਗਾ ਉਹ, ਫੁੱਲ ਨੌਲੇਜ ਰੱਖਦਾ ਸੀਗਾ ਕੌਮ ਦੇ। ਮੈਂ ਕਹਿੰਦਾ ਜੇ ਬੰਦੇ ਹਨਾ, ਮੈਂ ਤੁਹਾਨੂੰ ਉਂਗਲੀਆਂ ਤੇ ਬੰਦੇ ਗਿਣਾ ਦਿੰਦਾ। ਇੱਕ ਸੀਗਾ, ਪਹਿਲਾਂ ਸੁਣ ਲਓ, ਇੱਕ ਸੀਗਾ ਭਾਈ ਨਿੱਜਰ, ਇਹਦੇ ਫੜੇ ਜਾਣ ਤੋਂ ਬਾਅਦ, Deep sidhu ਦੇ ਮਰਡਰ ਤੋਂ ਬਾਅਦ ਭਾਈ ਨਿੱਜਰ ਦਾ ਮਰਡਰ ਹੋਇਆ। ਉਸ ਤੋਂ ਬਾਅਦ ਹੋਇਆ ਅਵਤਾਰ ਸਿੰਘ ਖੰਡੇ ਦਾ ਵੀ ਮਰਡਰ ਹੋਇਆ ਨਾਲੇ ਕੁਝ ਕੁ ਮਹੀਨਿਆਂ ਦੇ ਫਰਕ ਦੇ ਵਿੱਚ, ਪਹਿਲਾਂ ਅਵਤਾਰ ਸਿੰਘ ਖੰਡਾ, ਉਹ ਤੋਂ ਬਾਅਦ ਭਾਈ ਨਿੱਜਰ। ਇਹ ਹੁਣ ਤੁਸੀਂ ਆਪ ਸੋਚ ਲਿਓ ਵੀ ਇਹ ਲੋਕਾਂ ਨੇ ਕਿਵੇਂ ਦੱਸਿਆ, ਕਿਵੇਂ ਚੀਜ਼ਾਂ ਬਣਾਈਆਂ ਵੀ ਇਹ ਦੋ ਬੰਦੇ ਜਿਹੜੇ ਅਵਤਾਰ ਸਿੰਘ ਖੰਡਾ ਤੇ ਭਾਈ ਨਿੱਜਰ, ਇਹ ਕਿਉਂ ਜਥੇਬੰਦੀ ਵਾਰਸ ਪੰਜਾਬ ਦੀ ਜਥੇਬੰਦੀ ਨੂੰ Deep sidhu ਇਹਨਾਂ ਨਾਲ ਵੀ ਅਟੈਚ ਸੀਗਾ, ਇਹ ਵੀ ਸੁਣ ਲਓ। ਇਹ ਕਿਉਂ ਕਹਿੰਦੇ ਨੇ ਵੀ ਭਾਈ Deep sidhu, ਸੁਣ ਲਓ, Deep sidhu, ਭਾਈ ਨਿੱਜਰ, avtar singh khanda, ਜੇ ਇਹ ਤਿੰਨ ਬੰਦੇ ਹਨਾ, ਤਿੰਨ ਬੰਦੇ ਇਹ ਜਿਉਂਦੇ ਰਹਿ ਜਾਂਦੇ ਹਨਾ, ਮੈਂ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਗਾਰੰਟੀ ਲਿਖ ਕੇ ਦਿੰਦਾ ਕਾਗਜ਼ ਦੇ ਉੱਤੇ, punjab ਦਾ ਨਕਸ਼ਾ ਪਲਟ ਦਿੰਦੇ ਬੰਦੇ। ਇੰਨੇ ਸਮਝਦਾਰ, ਇੰਨੇ ਇੰਟੈਲੀਜੈਂਟ ਬੰਦੇ ਤੇ ਇੰਨੇ ਮਤਲਬ ਜਾਣੀ ਕਿ ਆਪਣੇ ਕੰਮ ਦੇ ਪ੍ਰਤੀ ਇੰਨੇ ਇਮਾਨਦਾਰ ਬੰਦੇ, ਆਪਣੇ ਪੈਸ਼ਨ ਦੇ ਪ੍ਰਤੀ ਇੰਨੇ ਇਮਾਨਦਾਰ ਬੰਦੇ। ਹੁਣ ਮੈਂ ਕਿਉਂ ਕਹਿਣਾ ਵੀ ਭਾਈ ਅਵਤਾਰ ਸਿੰਘ ਖੰਡਾ ਜੀ ਦੀ ਮਾਤਾ ਜੀ ਨੂੰ ਦਰਬਾਰ ਸਾਹਿਬ ਸੱਦ ਲਓ, ਉਹਨਾਂ ਕੋਲ ਬਹੁਤ ਕੁਝ ਪਿਆ। ਹਲੇ ਮੰਨ ਲਓ ਵੀ ਸਾਡੇ ਕੋਲ ਪੰਜ ਪਰਸੈਂਟ ਸਮਾਨ ਆ, ਉਹਨਾਂ ਕੋਲ ਪਚਾਨਵੇਂ ਪਰਸੈਂਟ ਪਿਆ, ਸਾਰਾ ਵਿਦ ਪ੍ਰੂਫਾਂ ਦੇ ਨਾਲ। Amritpal ਜਿੱਤ ਗਿਆ, ਸਾਨੂੰ ਵੋਟਾਂ ਦਾ ਕੋਈ ਮਤਲਬ ਨਹੀਂ, ਜਿੱਤ ਜਾਵੇ, ਜੋ ਮਰਜ਼ੀ ਸੋਚੀ ਜਾਵੇ, ਜੋ ਮਰਜ਼ੀ ਹੋਣਾ, ਕੁਝ ਵੀ ਨਹੀਂ, ਹੱਥ ਦੇ ਵਿੱਚ ਛੁਣ ਛਣਿਆ ਆ, ਜੋ ਮਰਜ਼ੀ ਬੈਠ ਕੇ ਵਜਾ ਲਵੇ, ਠੀਕ ਆ।
ਜੋ ਚੀਜ਼ ਜਿਹੜੇ ਕਹਿੰਦੇ ਨੇ ਪੰਥ ਦਾ ਮਿਹਣਾ, ਭਾਈ ਪੰਥ ਦਾ ਮਿਹਣਾ ਨਾ ਖੱਟ ਲਿਓ, ਪੰਥ ਤਾਂ ਮਿਹਣਾ ਖੱਟੀ ਬੈਠਾ। ਅਵਤਾਰ ਸਿੰਘ ਖੰਡੇ ਦੀ ਮਾਤਾ ਜੀ ਨੇ ਆਪਣਾ ਘਰ ਵਾਲਾ, ਆਪਣਾ ਮੁੰਡਾ ਪੰਥ ਦੇ ਉੱਤੋਂ ਉਹਨਾਂ ਦੀ ਸ਼ਹੀਦੀ ਹੋਈ ਆ। ਕਿਉਂ ਬੰਦੇ ਮਾਰੇ ਗਏ ਨੇ? avtar singh khanda ਨਾਲ ਉਹਨਾਂ ਨੂੰ ਕੀ ਫਰਕ ਪੈਣ ਲੱਗਿਆ ਸੀਗਾ? ਕੀ ਕਰ ਲੈਂਦਾ ਉਹ? ਬਾਹਰ ਬੈਠਾ ਸੀਗਾ ਉਹ, ਕਰ ਲੈਂਦਾ ਕੁਛ, ਪਰ ਉਹਨਾਂ ਨੂੰ ਮਾਰਨਾ ਪੈ ਗਿਆ। ਸੋ ਇੱਕ ਨੇ ਭਾਈ ਨਿੱਝਰ ਆ, ਕੀ ਕਰ ਲੈਂਦਾ? ਪੰਜਾਬ ਜਾਣ ਲੱਗਿਆ ਸੀਗਾ ਉਹ, ਸਿਰਫ ਖਾਲਿਸਤਾਨੀ ਮੂਵਮੈਂਟ ਦੇ ਉੱਤੇ ਪਹਿਰਾ ਦਿੰਦਾ ਸੀਗਾ, ਇਹਨਾਂ ਨੂੰ ਮਾਰਨਾ ਪੈ ਗਿਆ ਉਹ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਦ ਏਜੰਸੀਆਂ ਨਾ, ਜਿਵੇਂ ਆਪਣੇ ਲੜੀ ਬੁੱਚੀ ਹਰੇਕ ਚੱਕ ਕੇ ਨਾਂ ਲਾ ਦਿੰਦੀ ਆ, ਜਿਵੇਂ ਸਾਡੇ ਵਰਗੇ ਕਹੀ ਜਾਂਦੇ ਨੇ ਭਾਈ ਇਹ ਬੀਜੇਪੀ ਦਾ, ਇਹ ਆਮ ਆਦਮੀ ਪਾਰਟੀ ਦਾ ਜੀ, ਇਹ ਏਜੰਸੀਆਂ ਦਾ। ਏਜੰਸੀਆਂ ਛੋਟੇ ਲੈਵਲ ਤੇ ਕੰਮ ਨਹੀਂ ਕਰਦੀਆਂ ਹੈਗੀਆਂ, ਏਜੰਸੀਆਂ ਚੱਕਦੀਆਂ ਨੇ ਮੇਨ ਜੜ ਨੂੰ, ਵੀ ਇਹਨਾਂ ਦੀ ਜੜ ਫੜੋ ਜਿੱਥੋਂ ਇਹਨਾਂ ਨੇ ਸਿੱਖਣਾ। ਅੱਜ ਤੱਕ ਤੁਸੀਂ ਸੁਣਿਆ ਕਦੇ? ਅੱਜ ਤੱਕ ਤੁਸੀਂ ਸੁਣਿਆ ਜੇ ਆਪਾਂ ਐਡੇ ਖਾਲਿਸਤਾਨੀ ਹਮਾਇਤੀ ਲਾ ਲੈਂਦੇ ਇਹ, ਜਿਵੇਂ ਸਿਮਰਜੀਤ ਮਾਨ ਜਾਂ ਆਪਣੇ ਮੰਨ ਲਓ ਵੀ Amritpal ਲਾ ਲੈਂਦੇ, ਇਹਨਾਂ ਨੂੰ ਪੁਲਿਸ ਨੇ ਐਨਕਾਊਂਟਰ ਕਿਉਂ ਨਹੀਂ ਕੀਤਾ? ਇਹਨਾਂ ਨੂੰ ਪੁਲਿਸ ਵਾਲਿਆਂ ਨੇ ਅੱਜ ਤੱਕ ਸਿਮਰਜੀਤ ਮਾਨ ਸਿੱਧਾ ਜੱਦਾ ਉਣਾਨਵੇਂ ਨੱਬੇ ਤੋਂ ਖਾਲਸਾ ਜਨਰਲ ਭਿੰਡਰਾਂ ਤੋਂ ਪਹਿਲਾਂ ਵੀ ਇਹਨੂੰ ਕਿਉਂ ਨਹੀਂ ਪੁਲਿਸ ਵਾਲਿਆਂ ਨੇ ਚੱਕਿਆ, ਕਿਉਂ ਨਹੀਂ ਮਾਰਿਆ? ਇਹਦਾ ਕਾਰਨ ਬਣਦਾ ਕੋਈ? ਥੋੜਾ ਜਿਹਾ ਨਾ ਦਿਮਾਗ ਤੇ ਲੋਡ ਪਾਓ, ਲੋਡ ਪਾਓ। ਮੈਂ ਕਿਉਂ ਕਹਿੰਦਾ ਵੀ ਹਰੇਕ ਬੰਦੇ ਦੀ ਉਹ ਟਾਈਮਾਂ ਦੇ ਵਿੱਚ ਜੋ ਅੱਜ ਸਿਮਰਜੀਤ ਮਾਨ, ਮੈਂ ਇੱਕ ਵੀਡੀਓ ਤੁਹਾਨੂੰ ਹੋਰ ਦਿਖਾਊਂਗਾ, ਕੱਲ ਨੂੰ ਕਰਾਂਗੇ ਆਪਾਂ ਟੌਪਿਕ ਦੇ ਉੱਤੇ ਗੱਲ। ਹੁਣ ਚੱਕ ਲਿਓ ਇਤਿਹਾਸ, ਚੱਕ ਲਿਓ YouTube ਤੇ ਸਰਚ ਕਰ ਲਿਓ, ਖੁਦ ਸਿਮਰਜੀਤ ਮਾਨ ਨੂੰ ਪੁੱਛ ਲਿਓ ਸਵਾਲ ਇਹ, ਸਾਡੇ ਤੋਂ ਕਿਉਂ ਭੱਜਦੇ ਨੇ ਜਵਾਬ ਦੇਣ ਨੂੰ ਉਹ? ਅਸੀਂ ਉਹਨੂੰ ਸਿਰਫ ਇੱਕੇ ਸਵਾਲ ਪੁੱਛਦਾ, ਭਾਈ ਤੇ ਕੌਮ ਲਈ ਬਹੁਤ ਕੁਛ ਕਰਤਾ, ਨੌ ਪਟਾਲੇ ਤੈਂ ਮੰਨ ਲਿਆ ਸੀ, ਭਾਈ ਤੈਂ ਆਹ ਕੁਛ ਕਰ ਲਿਆ ਇਹ ਵੀ ਮੰਨ ਲਿਆ ਸੀ, ਜੇਲ੍ਹ ਕੱਟ ਲਈ ਉਹ ਵੀ ਮੰਨ ਲਈ ਸੀ, ਪਰ ਸਾਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੇਰੀ ਫੋਟੋ ਖਾਲਸਾ ਜਰਨੈਲ ਭਿੰਡਰਾਂ ਵਾਲੇ ਨਾਲ ਕਿਉਂ ਨਹੀਂ ਹੈਗੀ? ਤੇਰੀ ਫੋਟੋ ਮਨੋਜ ਚਾਹਲ ਜਥੇਦਾਰ ਕਿਉਂ ਨਾ ਨਹੀਂ ਹੈਗੀ? ਤੇਰੀ ਫੋਟੋ ਗੁਰਦੇਵ ਸਿੰਘ ਕੌਂਕੇ ਜਥੇਦਾਰ ਕਿਉਂ ਨਹੀਂ ਹੈਗੀ? ਤੇ ਇਹਨਾਂ ਕੋਲ ਜਵਾਬ ਹੀ ਨਹੀਂ ਹੁੰਦਾ। ਪਰ ਜੇ ਇਹ ਕਹਿੰਦੇ ਨੇ ਭਾਈ ਸਾਡੀਆਂ ਫੋਟੋਆਂ ਨਹੀਂ ਹੋ ਸਕਦੀਆਂ, ਪਰ ਬਾਦਲਾਂ ਨਾਲ ਤੇਰੀਆਂ ਫੋਟੋਆਂ ਹੈਗੀਆਂ ਸਾਡੇ ਕੋਲ। ਸੋ ਸਾਡੇ ਸਾਰੇ ਸਵਾਲ ਨੇ ਇਹ ਵੀ ਜੇ ਤਾਂ ਆਪਾਂ ਨੇ ਗੱਲ ਕਰਨੀ ਆ ਪੰਥ ਦੀ, ਆਪਾਂ ਨੇ ਗੱਲ ਕਰਨੀ ਆ ਖਾਲਸੇ ਰਾਜ ਦੀ, ਆਪਾਂ ਨੇ ਗੱਲ ਕਰਨੀ ਆ ਭਾਈ ਸਾਡਾ ਜੋ ਪੰਥ ਆ, ਜੋ ਗੁਰੂ ਸਾਹਿਬ ਨੇ ਸ਼ਹੀਦੀਆਂ ਦੇ ਕੇ ਸਾਨੂੰ ਖੜਾ ਕਰਕੇ ਦਿੱਤਾ ਸੀਗਾ, ਤੇ ਅਸੀਂ ਉਹ ਕਿਤੇ ਰੋਲਤਾ। ਕਿਵੇਂ ਰੋਲਤਾ? ਕਿਉਂਕਿ ਸਾਡੇ ਜਿਹੜੇ ਲੋਕ ਨੇ ਹਨਾ, ਜਿਹੜੇ ਸਾਡੇ ਲੋਕ ਨੇ, ਜੋ ਸਾਡੇ ਖਾਸ ਕਰ ਮੈਂ ਕਹਿਣਾ ਹੁੰਨਾ, ਸਾਡੇ ਵਰਗੇ ਬੰਦੇ ਪਛਾਣਨੇ ਬਹੁਤ ਸੌਖੇ ਨੇ। ਕਿਵੇਂ ਸੌਖੇ ਨੇ? ਨਾ ਤਾਂ ਦਾੜ੍ਹੀ ਰੱਖੀ ਹੋਈ ਆ, ਨਾ ਮੁੱਛਾਂ ਰੱਖੀਆਂ ਹੋਈਆਂ ਨੇ, ਵਾਲ ਕਟਿੰਗ ਕੀਤੀ ਹੋਈ ਆ, ਸਿਰ ਤੇ ਦਮਾਲਾ ਨਹੀਂ, ਕੋਲ ਬਾਣਾ ਨਹੀਂ, ਸਾਨੂੰ ਦੂਰੋਂ ਪਛਾਣ ਲੈਣਾ ਇਹਨਾਂ ਨੇ ਇਹ ਭਾਈ ਆ ਆਉਂਦਾ ਇੱਕ, ਨਾ ਕੋਈ ਸਿੱਖ ਦੀ ਕੋਈ ਲੁੱਕ। ਸਾਡੇ ਵਰਗੇ ਬੰਦੇ ਰੋਡੇ ਭੋਡੇ, ਮੈਂ ਨਹੀਂ ਕਹਿੰਦਾ ਮੈਂ ਬਹੁਤ ਬੜਾ ਗਿਆਨੀ ਆ, ਸਾਰੇ ਬੰਦੇ ਵਫਾਦਾਰ ਹੋ ਸਕਦੇ ਨੇ, ਰੋਡੇ ਭੋਡੇ ਪੱਗਾਂ ਵਾਲਿਆਂ ਨਾਲੋਂ ਵੱਧ, ਦਮਾਲਾ ਵਾਲਿਆਂ ਨਾਲੋਂ ਵੱਧ ਵਫਾਦਾਰ ਹੋ ਸਕਦੇ ਨੇ। ਪਰ ਇਹ ਲੋਕ ਤੁਹਾਡੇ ਕੌਮ ਦੇ ਵਿੱਚ, ਤੁਹਾਡੇ ਧਰਮ ਦੇ ਵਿੱਚ ਵੜ ਕੇ ਨਾ, ਸਿਰ ਤੇ ਦਮਾਲਾ ਬੰਨ੍ਹ ਕੇ, ਦਾੜੀਆਂ ਰੱਖ ਕੇ, ਤੁਹਾਡੇ ਗੁਰੂ ਦੇ ਬਖਸ਼ੇ ਹੋਏ ਕਕਾਰ ਪਾ ਕੇ ਤੁਹਾਨੂੰ ਲੁੱਟਣਗੇ ਇਹ, ਤੁਹਾਨੂੰ ਲੁੱਟਣਗੇ ਇਹ। ਲੁੱਟਣਗੇ ਕਿਉਂ? ਕਿਉਂਕਿ ਆਪਣੀ ਕੌਮ, ਮੈਂ ਕਿਉਂ ਕਹਿੰਦਾ, ਪੜ੍ਹੀ ਲਿਖੀ ਨਹੀਂ ਹੈਗੀ ਇੰਨੀ।
ਪੜ੍ਹੀ ਲਿਖੀ ਨਹੀਂ ਹੈਗੀ ਇੰਨੀ। ਜਿਹੜੇ ਜਿਹੜੇ ਬੰਦਿਆਂ ਤੋਂ ਨਾ ਜਿਹੜੇ ਜਿਹੜੇ ਬੰਦਿਆਂ ਤੋਂ ਕੌਮ ਨੂੰ ਡਰ ਸੀਗਾ, ਕੌਮ ਮਤਲਬ ਸਮਝਦੇ ਹੋ, ਇੰਡੀਅਨ ਸਟੇਟ ਦੀ ਗੱਲ ਮੈਂ ਕਰਦਾ, ਜਿਹੜੇ ਜਿਹੜੇ ਬੰਦਿਆਂ ਨੂੰ ਨਾ ਇੰਡੀਅਨ ਸਟੇਟ ਜਿਹਦੇ ਤੋਂ ਡਰਦੀ ਸੀਗੀ, ਜਿਹਦੀ ਇੱਕ ਲਲਕਾਰ punjab 'ਚ ਬੈਠ ਕੇ ਵੱਜਦੀ ਸੀਗੀ, ਦਿੱਲੀ ਤੱਕ ਕੰਧਾਂ ਕੰਬਦੀਆਂ ਸੀਗੀਆਂ, ਇਹਨਾਂ ਨੇ ਸਾਰੇ ਹੀ ਮਾਰੇ ਨੇ ਉਹ, ਜਿਹਨਾਂ ਨੂੰ ਆਪਾਂ ਸ਼ਹੀਦ ਕਹਿੰਦੇ ਆ, ਆਪਣੇ ਜਰਨੈਲ। ਬਾਹਰ ਤਾਂ ਲੜੀ ਬੁੱਚੀ ਫਿਰਦੀ ਆ, ਜਿਹੜੇ ਦੋਨੇ ਪਾਸੇ ਚੱਲਦੇ ਨੇ, ਦੋਗਲੀ ਫੇਸ ਲੈ ਕੇ ਚੱਲਦੇ ਨੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਕੱਲ ਨੂੰ ਇੱਕ ਕਰਾਂਗੇ ਆਪਾਂ ਨਵੇਂ ਟੌਪਿਕ ਤੇ ਗੱਲ। ਵੋਟਾਂ ਹੋ ਗਈਆਂ, ਵੋਟਾਂ ਸਾਨੂੰ ਸ਼ੁਰੂ ਤੋਂ ਕੋਈ ਮਤਲਬ ਨਹੀਂ, ਕਿਉਂਕਿ ਮੈਂ ਤਾਂ ਬਹੁਤ ਪੁਰਾਣਾ ਬੋਲਦਾ ਆ ਰਿਹਾ ਚੀਜ਼ ਦੇ ਉੱਤੇ। ਸਿਮਰਜੀਤ ਮਾਨ ਦੇ ਆਪਾਂ ਸੱਚਾਈ ਬਾਹਰ ਰੱਖਾਂਗੇ, ਹੋਰ ਲੈ ਕੇ ਆਵਾਂਗੇ ਗੱਲ, ਜਿਹਦੇ ਵਿੱਚ ਸਿਮਰਜੀਤ ਮਾਨ ਡਾਇਰੈਕਟ ਡਾਇਰੈਕਟ ਕਾਂਗਰਸੀ ਨੇਤਾ ਦੇ ਘਰੇ ਜਾਂਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਅਸੀਂ। ਸਮਝਦੇ ਹੋ ਗੱਲ? ਸਤਿ ਸ਼੍ਰੀ ਅਕਾਲ ਜੀ।